ਸੋ ਗਾਇਸ, ਅੱਜ ਕਰ ਰਹੇ ਹਾਂ ਆਪਾਂ ਹਾਰਵੈਸਟ ਆਪਣੇ ਟੈਰਿਸ ਗਾਰਡਨ ਦੇ ਵਿੱਚ। ਚਲੋ ਆਓ ਦੇਖਦੇ ਹਾਂ ਕਿਆ ਕਿਆ ਲੱਗਿਆ। ਸਭ ਤੋਂ ਪਹਿਲਾਂ ਤਾਂ ਆਪਾਂ ਦੇਖੋ ਜੀ, ਸਾਰੀ ਤਕੜੀ ਹੋਈ ਪਈ ਆ। ਹਾਈਟ ਦੇਖੋ ਤੁਸੀਂ ਇਹਦੀ। ਇਹ ਸਾਡੀਆਂ ਦੋ ਏਡੀਆਂ ਏਡੀਆਂ ਹੋ ਗਿਆ ਸੀ ਤੇ ਫਿਰ ਸਾਡੇ ਕਿਸੇ ਗੁਆਂਢੀ ਨੇ ਤੋੜ ਲਈ ਤੇ ਫਿਰ ਛਕ ਲਈ ਉਹਨਾਂ ਨੇ। ਦੇਖੋ ਜੀ, ਇਹਦੇ ਵਿੱਚ ਵੀ ਨਹੀਂ ਆਣੀ, ਦੇਖ ਦਿੰਦੇ ਹਾਂ। ਇਸ ਸਾਈਡ ਸਾਡੇ ਸ਼ਿਮਲਾ ਮਿਰਚ ਆ। ਅਜੇ ਦੋ ਹੀ ਨੇ, ਛੋਟੀਆਂ ਨੇ, ਥੋੜ੍ਹੀ ਵੱਡੀ ਹੋ ਜਾਊਗੀ। ਹੋਰ ਸਾਡੇ ਕੋਲ ਬੀਨਸ ਨੇ, ਇਹ ਤੋੜ ਲੈਂਦੇ ਹਾਂ। ਚੰਡੀਗੜ੍ਹ ਵਿੱਚ ਲਗਾਤਾਰ ਬਾਰਿਸ਼ ਕਾਫੀ ਹੋਈ ਹੈ ਔਰ ਅੱਜ ਵੀ ਸਵੇਰੇ ਬਾਰਿਸ਼ ਹੋਈ ਸੀ, ਪਰ ਥੋੜ੍ਹੀ ਧੁੱਪ ਚੜ੍ਹ ਗਈ। ਹੁਣ ਮੌਸਮ ਸਾਫ਼ ਹੈ। ਹੁਣ ਆਪਾਂ ਸੋਚਿਆ ਥੋੜ੍ਹੀ ਹਾਰਵੈਸਟ ਕੀਤੀ ਜਾਏ। ਕਰ ਲੈਂਦੇ ਹਾਂ। ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਬੀਨਸ ਵਾਸਤੇ ਜ਼ਿਆਦਾ ਬੰਦੇ ਚਾਹੀਦੇ ਸਾਨੂੰ ਜੀ। ਅਲੱਗ ਅਲੱਗ ਜਗ੍ਹਾ ਤੇ ਸਾਡੇ ਬੂਟੇ ਲੱਗੇ ਹੋਏ ਨੇ ਬੀਨਸ ਦੇ ਨਾ, ਤੇ ਤਾਂ ਕਰਕੇ ਆਪਾਂ ਕੁਛ ਬੂਟੇ ਖਰਾਬ ਵੀ ਹੋ ਗਏ ਪਾਣੀ ਜ਼ਿਆਦਾ ਕਰਕੇ, ਸਾਡੇ ਕੋਲ ਦੇਖ ਰੇਖ ਨਹੀਂ ਹੋਈ ਇਸ ਵਾਰੀ ਨਹੀਂ। ਜੋ ਆਫਿਸ ਤੋਂ ਵੀ ਸਾਨੂੰ ਟਾਈਮ ਘੱਟ ਮਿਲਦਾ। ਦੋ ਲੋਕ ਆਏ ਹਾਂ ਅਸੀਂ, ਸਾਡੇ ਵਾਸਤੇ ਕਾਫੀ ਹੋ ਜਾਂਦੀ ਹੈ। ਲੋ ਜੀ, ਬੀਨਸ ਤਾਂ ਸਾਡੀਆਂ ਲਗਭਗ ਟੁੱਟ ਗਈਆਂ ਸਾਰੀਆਂ। ਦੇਖੋ ਜ਼ਿਆਦਾ ਭਿੰਡੀ ਦਾ ਬੂਟਾ, ਹਾਈਟ ਦੇਖੋ ਕਿੰਨੀ ਹੈ, ਮੇਰੇ ਤੋਂ ਦੋ ਗੁਣਾ ਹਾਈਟ ਜ਼ਿਆਦਾ ਹੋ ਗਈ ਆ।
ਸਬਜ਼ੀਆਂ ਆਪਣੀ ਘਰ ਦੀਆਂ ਹੋ ਜਾਂਦੀਆਂ ਨੇ, ਇੰਨੀਆਂ ਕੁ ਹੋ ਜਾਂਦੀਆਂ ਕਿ ਆਪਣਾ ਗੁਜ਼ਾਰਾ ਹੋ ਜੇ। ਥੋੜ੍ਹੀ ਬਹੁਤ ਸਬਜ਼ੀ ਗੁਜ਼ਾਰਾ ਲੈਣੀ ਪੈਂਦੀ ਹੈ। ਇਸ ਟਾਈਮ ਤੇ ਸਾਡੇ ਟਮਾਟਰ ਨਹੀਂ ਹੋ ਰਹੇ, ਟਮਾਟਰ ਦੇ ਫੁੱਲ ਪੈ ਰਹੇ ਨੇ, ਪਰ ਫੁੱਲ ਜਿਹੜੇ ਆ ਉਹ ਲੱਗ ਕੇ ਝੜ ਜਾਂਦੇ ਨੇ। ਕੋਈ ਨਹੀਂ ਆ, ਭਿੰਡੀਆਂ ਨਿਕਲ ਆਈਆਂ। ਚਲੋ ਬਾਕੀ ਦੇਖਦੇ ਹਾਂ, ਕੁਛ ਥੱਲੇ ਵੀ ਪਈਆਂ ਹੋਣੀਆਂ। ਕੱਕੜੀਆਂ ਸਾਡੀਆਂ ਛੋਟੀ ਛੋਟੀਆਂ ਅਜੇ ਦੇਖੋ ਕਾਫੀ ਹੈਗੀਆਂ ਨੇ, ਪੈ ਰਹੀਆਂ ਨੇ ਲਗਭਗ। ਆਹ ਦੇਖੋ, ਇਹਨਾਂ ਨੂੰ ਇੱਕ ਪੀਲੇ ਕਲਰ ਦਾ ਇਨਸੈਕਟ ਹੈਗਾ ਜਿਹੜਾ ਇਹਦੇ ਪੱਤੇ ਖਾ ਜਾਂਦਾ। ਉਹ ਨੀਮ ਆਇਲ ਨਾਲ ਤਾਂ ਜਾਂਦਾ ਨਹੀਂ ਆ, ਬਟ ਆਪਾਂ ਇੱਦਾਂ ਲੱਭੇ ਸਾਨੂੰ ਤਾਂ ਮਾਰ ਦਈਦਾ। ਬਾਕੀ ਆਓ ਦੇਖਦੇ ਹਾਂ ਹੋਰ ਕੀ ਲੱਗਾ ਸਬਜ਼ੀਆਂ। ਉਹ ਦੇਖਦੇ ਹਾਂ ਇੱਧਰ ਵੀ ਸਾਡੀਆਂ ਦੇਖੋ ਇਹੀ ਕੱਕੜੀਆਂ ਹੋ ਰਹੀਆਂ ਨੇ, ਛੋਟੀਆਂ ਛੋਟੀਆਂ ਨੇ, ਅੱਗੇ ਵੀ ਹੈਗੀਆਂ ਨੇ, ਪਿੱਛੇ ਵੀ ਲੱਗੀਆਂ ਹੋਈਆਂ ਨੇ। ਚਲੋ ਆਓ ਦੇਖਦੇ ਹਾਂ ਹੋਰ ਵੀ ਤੋੜ ਸਕਦੇ ਆਪਾਂ। ਤੋਰੀਆਂ ਥੋੜ੍ਹੀਆਂ ਛੁਪ ਛੁਪ ਕੇ ਲੱਗ ਜਾਂਦੀਆਂ ਸਾਡੇ, ਜ਼ਿਆਦਾ ਵੱਡੀਆਂ ਨਹੀਂ ਕਰਨੀਆਂ, ਪਿਛਲੀ ਵਾਰ ਜ਼ਿਆਦਾ ਵੱਡੀਆਂ ਹੋ ਗਈਆਂ ਸੀ। ਸੋ ਆਪਾਂ ਇਸ ਵਾਰੀ ਥੋੜ੍ਹੀਆਂ ਛੋਟੀਆਂ ਤੋੜ ਲੈਣੀਆਂ। ਥੋੜ੍ਹੀਆਂ ਆਪਾਂ ਨਾਲ ਨਾਲ ਲਾਈ ਜਾਂਦੇ ਹਾਂ, ਨਾਲ ਨਾਲ ਆਪਾਂ ਬਣਾ ਲੈਂਦੇ ਹਾਂ। ਚਾਰ ਪੰਜ ਚਾਰ ਪੰਜ ਹੋ ਗਿਆ ਤਾਂ ਵਧੀਆ ਹੋ ਸਰ ਜਾਂਦਾ। ਬਾਕੀ ਅੰਦਰ ਵੀ ਲੱਗੀਆਂ ਹੋਈਆਂ, ਇੱਕ ਵਾਰੀ ਅੰਦਰ ਜਾ ਕੇ ਦੇਖਣਾ ਪਏਗਾ। ਕਰੇਲਾ ਮਿਲ ਗਿਆ ਜੀ। ਬਹੁਤ ਵਿੱਚ ਵਿੱਚ ਜਾਣਾ ਪੈਂਦਾ ਸਾਨੂੰ। ਰੱਖ ਦਿੰਦਾ। ਦੇਖੋ ਤਿੰਨ ਕਰੇਲੇ ਤੇ ਇੱਕ ਭਿੰਡੀ ਲੁਕੀ ਬੈਠੀ, ਇਹ ਵੀ ਮਿਲ ਗਈ ਸਾਨੂੰ। ਚਲੋ ਪਰਲੇ ਬੰਨੇ ਵੀ ਲੱਗੇ ਕਰੇਲੇ, ਦੇਖਦੇ ਹਾਂ। ਇਹ ਸਾਡੇ ਕੱਦੂ ਹੋ ਰਿਹਾ, ਇਹੋ ਜਿਹੇ ਦੋ ਤਿੰਨ ਨੇ ਵਿੱਚ ਵਿੱਚ।
ਫਿਰ ਲੋ ਜੀ, ਸਬਜ਼ੀ ਤਾਂ ਹੋ ਗਈ ਸਾਰੀ। ਬਾਕੀ ਵਿੱਚ ਵਿੱਚ ਹਜੇ ਮੈਂ ਜ਼ਿਆਦਾ ਬਹੁਤਾ ਵੜਿਆ ਨਹੀਂ, ਵਿੱਚ ਵੀ ਹੋ ਸਕਦੀਆਂ ਨੇ। ਛੁੱਟੀ ਵਾਲੇ ਦਿਨ ਦੇਖਾਂਗੇ। ਥੋੜ੍ਹੀ ਮਿਰਚਾਂ ਹੈਗੀਆਂ, ਮਿਰਚਾਂ ਵੀ ਤੋੜ ਲੈਂਦੇ ਹਾਂ, ਮਿਰਚਾਂ ਦੀ ਵੀ ਜ਼ਰੂਰਤ ਪੈ ਸਕਦੀ ਆ। ਇਸ ਸਾਈਡ ਥੋੜ੍ਹੀਆਂ ਮਿਰਚਾਂ ਵੀ ਹੈਗੀਆਂ, ਮਿਰਚਾਂ ਕਾਫੀ ਆ ਦੇਖੋ। ਅਸੀਂ ਸਬਜ਼ੀਆਂ ਨੂੰ ਸਾਰੀਆਂ ਨੂੰ ਆਪਣੀ ਗੋਬਰ ਦੀ ਖਾਦ ਹੋ ਗਈ ਜਾਂ ਵਰਮੀ ਕੰਪੋਸਟ ਹੈ, ਉਹੀ ਪਾਈ ਦੀ ਆ, ਔਰ ਨਾ ਹੀ ਕੋਈ ਆਪਾਂ ਹਾਨੀਕਾਰਕ ਪੈਸਟੀਸਾਈਡ ਯੂਜ਼ ਕਰੀਦਾ, ਨੀਮ ਆਇਲ ਹੀ ਪਾਈਦਾ। ਔਰ ਕਈ ਇਹੋ ਜਿਹੇ ਪੈਸਟੀਸਾਈਡ ਜਿਹੜੇ ਮਤਲਬ ਪੈਸਟ ਹੈਗੇ ਨੇ ਜਿਹੜੇ ਨਹੀਂ ਜਾਂਦੇ, ਬੂਟੇ ਖਰਾਬ ਕਰ ਜਾਂਦੇ ਨੇ। ਫਿਰ ਆਪਾਂ ਵੀ ਦੇਖੀਦਾ ਚਲੋ ਹੋ ਗਿਆ ਇੱਕ ਅੱਧਾ, ਕੋਈ ਦਿੱਕਤ ਨਹੀਂ, ਪੈਸਟੀਸਾਈਡ ਤੇ ਪਾਉਣਾ ਹੀ ਹੈ ਭਾਵੇਂ ਕੁਛ ਵੀ ਹੋ ਜਾਏ। ਇਹ ਸਾਰੀਆਂ ਮਿਰਚਾਂ ਦੇਖੋ ਸਾਡੇ ਵਧੀਆ ਵਧੀਆ ਲੱਗੀਆਂ ਹੋਈਆਂ। ਇਹ ਸਾਡਾ ਮਿਰਚ ਦਾ ਬੂਟਾ ਦੇਖੋ ਕਿੱਡਾ ਵੱਡਾ ਹੋ ਗਿਆ, ਹੁਣ ਕਾਫੀ ਮਿਰਚਾਂ ਪੈਂਦੀਆਂ ਨੇ। ਸੋ ਅੱਜ ਦੀ ਹਾਰਵੈਸਟ ਇਹ ਰਹੀ, ਇਹਦੇ ਵਿੱਚ ਆਪਣੀ ਤੋਰੀ ਵੀ ਹੈ, ਸ਼ਿਮਲਾ ਮਿਰਚ ਵੀ ਹੋ ਗਈ ਹੈ, ਮਿਰਚਾਂ ਵੀ ਹੋ ਗਈਆਂ, ਠੀਕ ਹੈ, ਬੀਨਸ ਵੀ ਹੋ ਗਈ ਆਪਣੀ, ਭਿੰਡੀ ਵੀ ਹੋ ਗਈ ਔਰ ਕੱਕੜੀ ਵੀ ਆਪਣੀ ਹੋ ਗਈ। ਕੱਕੜੀ ਦਾ ਫਰੇਮ ਜੀ ਨਹੀਂ ਆ ਰਹੀ ਪੂਰੀ। ਠੀਕ ਹੈ ਜੀ, ਨੈਕਸਟ ਹਾਰਵੈਸਟ ਵਾਸਤੇ ਮਿਲਦੇ ਹਾਂ। ਇਹ ਸਾਡਾ ਛੋਟਾ ਜਿਹਾ ਟੈਰਿਸ ਗਾਰਡਨ ਹੈ ਜੀ। ਸੋ ਸਟੇ ਹੈਲਥੀ, ਆਰਗੈਨਿਕ ਖਾਇਆ ਕਰੋ ਔਰ ਕੋਸ਼ਿਸ਼ ਕਰਿਆ ਕਰੋ ਥੋੜ੍ਹਾ ਬਹੁਤ ਕੁਛ ਉਗਾਉਣ ਦੀ। ਔਰ ਵੀਡੀਓ ਅੱਛੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ 'ਚ, ਬਹੁਤ ਮਿਹਨਤ ਲੱਗਦੀ ਹੈ ਗਾਰਡਨਿੰਗ ਕਰਨ 'ਚ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਬਾਏ ਬਾਏ।